ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਚੱਕ ਫਤਿਹ ਸਿੰਘ ਵਾਲਾ, ਗੁਰਬਖਸ਼ ਸਿੰਘ ਸਾਬਕਾ ਸਰਪੰਚ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੀ ਕੱਦ ਕਾਠ ਵਾਲੀ ਤੇ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ ਤੇ ਪੂਰੀ ਜਿਹੜੀ ਗੱਲਬਾਤ ਆ ਅੰਕਲ ਦੇ ਨਾਲ ਹੀ ਕਰਾਂਗੇ। ਮਿੱਤਰੋ, ਕੱਦ ਕਾਠ ਫੁੱਲ ਹੈ, ਵੱਡੀ ਬੇਲ ਆ ਤੇ ਫੇਸ ਕੁਆਲਿਟੀ ਵੀ ਚੰਗੀ ਹੈ, ਸਿਹਤ ਪੱਖੋਂ ਵੀ ਸੋਹਣੀ ਹੈ। ਦੁੱਧ ਵੀ ਜਿਹੜਾ ਪਿਛਲੇ ਸੂਏ ਦਾ ਜਿਹੜਾ ਕਹਿੰਦੇ ਚੰਗਾ ਕੱਢਿਆ ਸੀ, ਪਿਛਲੇ ਸੂਏ ਇਹਨਾਂ ਨੇ ਲਿਆਂਦੀ ਸੀ, ਕੋਈ ਵਪਾਰ ਦਾ ਕੰਮ ਨਹੀਂ ਤੇ ਇੱਕ ਸਾਲ ਮਿੱਤਰੋ ਇਹ ਚੋਈ ਵੀ ਹੈ ਤੇ ਪੂਰਾ ਕੱਦ ਕਾਠ ਹੈ, ਚੰਗਾ ਥਣ ਲੇਵਾ ਤੇ ਚੰਗਾ ਬੈੱਡ ਹੈ ਤੇ ਹਜੇ ਸੂਣ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਅੰਕਲ ਦੇ ਨਾਲ ਕਰਦੇ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ।
ਠੀਕ ਹੈ। ਆਪਣਾ ਜਿਹੜਾ ਇਹ ਘਰ ਹੈ ਪਿੰਡ ਦੇ ਕਿੱਥੇ ਜੇ ਘਰ ਹੈ ਇਹ?
ਬਾਈ ਜਦੋਂ ਆਪਾਂ ਕੱਚੀ ਭੁੱਚੋ ਤੋਂ ਪਿੰਡ 'ਚ ਵੜਦੇ ਹਾਂ ਤੇ ਬਸ ਦੋ ਘਰ ਛੱਡ ਕੇ ਤੀਜੇ ਘਰ ਦਰਵਾਜ਼ਿਆਂ ਵਾਲੇ ਘਰ ਆਪਣੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਇਹ ਜਿਹੜੀ ਹੁਣ ਆਪਾਂ ਗਾਂ ਦਿਖਾਈ ਹੈ, ਇਹਦਾ ਸੂਆ ਮੰਨ ਲਾ ਤੀਜਾ ਸੂੰਦੀ ਆ?
ਹਾਂਜੀ, ਇਹ ਤੀਜੇ ਸੂਏ ਸੂਗੀ ਜੀ।
ਠੀਕ ਹੈ। ਕਿੰਨੇ ਕੁ ਦਿਨ ਰਹਿੰਦੇ ਆ?
ਬਸ ਜੀ ਹੁਣ ਤਾਂ ਇੱਕ ਦੋ ਦਿਨ ਹੀ ਲਊਗੀ ਜੀ, ਦਿਨ ਤਾਂ ਪੂਰੇ ਹੋਏ ਪਏ ਇਹਦੇ ਵਾਸਤੇ। ਦੇਖੋ
ਤੇ ਸਹੀ ਇਹਨੇ ਦੁੱਧ ਕਿੰਨਾ ਕੱਢਿਆ ਵੀ ਤੁਹਾਡੇ ਸਵਾਈ ਨਾਲ?
ਇਹ ਜੀ ਅਸੀਂ ਅਠਾਈ ਉਨੱਤੀ ਕਿੱਲੋ ਦੁੱਧ ਪਿਛਲੀ ਵਾਰ ਕੱਢਿਆ ਜੀ।
ਠੀਕ ਹੈ। ਕੱਢੂ ਇਸ ਵਾਰ ਵੀ?
ਹਾਂ ਜੀ ਹਾਂ, ਜਿੰਨਾ ਵੱਧ ਪਾ ਦਿੰਦੇ ਸੀ ਉਨੇ ਵੱਧ ਕੱਢਣੀ ਸੀ, ਜੇ ਦੋ ਕਿਲੋ ਕਰਾ ਫਿਰ ਉਹ ਤੋਂ ਵੱਧ ਹੀ ਕੱਢਣੀ, ਜਦੋਂ ਵੱਧ ਪਾਉਂਦੇ ਉਹਨੇ ਜਿੰਨਾ ਮਰਜ਼ੀ ਕੱਢ ਲਓ ਦੁੱਧ ਉਨਾ ਹੀ ਪਾ ਕੇ ਦੇ ਦਿੰਦੇ ਜੀ।
ਠੀਕ ਹੈ, ਓਕੇ। ਤੇ ਦੁੱਧ ਸੰਘਣਾ ਕਿਵੇਂ ਆ?
ਦੁੱਧ ਬਹੁਤ ਵਧੀਆ ਜੀ, ਮੈਂ ਮੈਂ ਵਰਗਾ ਦੁੱਧ ਹੈ, ਵਧੀਆ ਫੈਂਟ ਆਉਂਦੀ ਰਹੀ ਹੈ, ਵਧੀਆ ਮਤਲਬ।
ਠੀਕ ਹੈ, ਠੀਕ ਹੈ। ਰੇਟ ਫਿਰ ਕੀ ਕਰਤਾ ਜੀ?
ਰੇਟ ਜੀ ਇਹ ਦੇਖ ਲਓ ਵੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਓਕੇ, ਇੱਕ ਲੱਖ ਪੱਚੀ ਹਜ਼ਾਰ ਮੁੱਲ ਹੈ, ਮਾਣ ਤਾਣ ਇੱਕ ਪੱਚੀ ਦੇ ਵਿੱਚੋਂ ਹੋ ਜੂ।
ਹਾਂਜੀ,
ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਬਿਆਲੀ
ਚੁਰਾਨਵੇਂ ਛੇ ਬਿਆਲੀ
ਤਰਵੰਜਾ ਦੋ ਸੌ ਉਣੰਜਾ।
ਤਰਵੰਜਾ ਦੋ ਸੌ ਉਣੰਜਾ। ਪਿੰਡ ਚੱਕ ਫਤਿਹ ਸਿੰਘ ਵਾਲਾ, ਤਹਿਸੀਲ ਹੈਗਾ ਜੀ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਨੇੜੇ ਦੇ ਪਿੰਡ ਆ ਜੀ ਚੱਕ ਬਖਤੂ ਹੈ, ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਮੰਡੀ ਹੈ। ਦੂਜੀ ਸਾਈਡ ਤੁੰਗ ਵਾਲੀ ਤੇ ਭਾਗੂ ਹੈ। ਤੋਰੋ ਜੀ ਇੱਕ ਵਾਰੀ ਲੰਮਾ ਤੋਰ ਤੇ ਬਸ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਮੋੜ ਦੇ ਬਸ। ਤੇ ਤੀਜੇ ਸੂਏ ਸੂਣਾ, ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਆ। ਕੱਦ ਕਾਠ ਦੀ ਸਿਹਤ ਪੱਖੋਂ ਦੀ ਮਿੱਤਰੋ ਬਹੁਤ ਚੰਗੀ ਆ, ਫੇਸ ਕੁਆਲਿਟੀ ਵੀ ਬਹੁਤ ਸੋਹਣੀ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਫਿਰ ਆਪਾਂ ਕਹਿਣਾ ਵੀ ਹਾਂਜੀ ਬਸ ਇੱਕ ਨੰਬਰ ਹੀ ਬਹੁਤ ਆ ਜੀ।
ਤੂੰ ਮੁੰਡੇ ਦਾ ਨੰਬਰ ਨਹੀਂ ਬੋਲਣਾ? ਮੁੰਡੇ ਦਾ ਬੋਲਣਾ ਨੰਬਰ ਬੋਲਣਾ ਤੇ ਬੋਲਣਾ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਤਾਂ ਸਾਰੇ ਵੀਰਾਂ ਦਾ ਧੰਨਵਾਦ।